ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਿਸਾਨਾਂ ਤੇ ਪੁਲਿਸ ਵਿਚਾਲੇ ਡਾਂਗਾਂ ਚੱਲੀਆਂ ਨੇ, ਬੇਹੱਦ ਜ਼ਿਆਦਾ ਬਹੁਤ ਵੱਡੀ ਝੜਪ ਹੋ ਚੁੱਕੀ ਹੈ। ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਦੂਜੀ ਖਬਰ ਜਿਹੜੀ ਕਿ ਇਸ ਤੋਂ ਵੀ ਵੱਡੀ ਹੈ, Bhagwant Mann ਨੇ ਅੰਮ੍ਰਿਤਪਾਲ ਨੂੰ ਸੱਦ ਲਿਆ। ਬਹੁਤ ਵੱਡੀ ਖਬਰ ਹੈ ਜਿਹੜੀ ਕਿ ਲੋਕ ਡਰੇ ਹੋਏ ਨੇ ਪੰਜਾਬ ਦੇ ਕਿ Amritpal Singh ਨੂੰ Bhagwant Mann ਨੇ ਕਿਉਂ ਸੱਦਿਆ, ਯਾਨੀ ਇਹਦੇ ਪਿੱਛੇ ਦਾ ਰੀਜ਼ਨ ਕੀ ਆ, ਪੂਰਾ ਤੁਹਾਡੇ ਸਾਹਮਣੇ ਕਰਾਂਗੇ। ਪੰਜਾਬ ਦੀ ਜਨਤਾ ਪੰਜਾਬ ਦੀ ਜਨਤਾ ਬੇਹੱਦ ਜ਼ਿਆਦਾ ਡਰੀ ਹੋਈ ਹੈ ਕਿ Amritpal Singh ਦੇ ਨਾਲ ਕੁਝ ਵੱਡਾ ਹੋ ਸਕਦਾ ਹੈ। ਮੈਂ ਅਕਸਰ ਤੁਹਾਡੇ ਨਾਲ ਜਿਹੜੀ ਅਪਡੇਟ ਸਾਂਝੀ ਕੀਤੀ ਸੀ ਕਿ Amritpal Singh ਨੂੰ ਡਿਬਰੂਗੜ੍ਹ ਦੇ ਵਿੱਚੋਂ ਪੰਜਾਬ ਦੇ ਵਿੱਚ ਸ਼ਿਫਟ ਕਿਉਂ ਕੀਤਾ ਜਾ ਰਿਹਾ। ਦਰਅਸਲ ਉਹਦੇ ਸਾਥੀਆਂ ਦੇ ਨਾਲ ਚਾਹੇ ਲੈਣਾ ਦੇਣਾ ਨਾ ਹੋਵੇ ਪੰਜਾਬ ਦੀ ਸਰਕਾਰ ਦਾ, ਪਰ ਪੰਜਾਬ ਦੀ ਸਰਕਾਰ ਹੁਣ ਆਪਣਾ ਇੱਕ ਉਹ ਗੁੰਡਾ ਰੂਪ ਧਾਰ ਲਿਆ, ਉਹਨਾਂ ਨੇ ਗੁੰਡਾ ਰਾਜ ਚਲਾ ਦਿੱਤਾ ਪੰਜਾਬ ਦੇ ਅੰਦਰ। ਉਹ ਚਾਹੇ ਕਿਸਾਨਾਂ ਦੇ ਰਾਤ ਜਿਵੇਂ ਤੰਬੂ ਉਖਾੜ ਦਿੱਤੇ ਨੇ, ਉਹ ਦੋਵੇਂ ਜਿਹੜੇ ਕਿ ਬਾਰਡਰਾਂ ਦੇ ਉੱਤੇ ਧਰਨਾ ਲੱਗਿਆ ਹੋਇਆ ਸੀ, ਉੱਥੇ ਦੋਵਾਂ ਧਰਨਿਆਂ ਨੂੰ ਯਾਨੀ ਉਖਾੜ ਦਿੱਤਾ, ਤਹਿਸ ਨਹਿਸ ਕਰ ਦਿੱਤਾ, ਯਾਨੀ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਨੇ। ਹੁਣ Amritpal Singh ਨੂੰ ਕਿਉਂ ਸੱਦਿਆ ਪੰਜਾਬ ਦੇ ਮੁੱਖ ਮੰਤਰੀ ਨੇ, ਇਹਦਾ ਵੀ ਵੀਡੀਓ ਤੁਹਾਡੇ ਸਾਹਮਣੇ ਦਿਖਾਵਾਂਗੇ। ਇਹਦਾ ਪੂਰਾ ਖੁਲਾਸਾ ਕਰਨਗੇ ਇਮਾਨ ਸਿੰਘ ਖਾਰਾ, ਭਾਈ Amritpal Singh ਦੇ ਐਡਵੋਕੇਟ ਨੇ ਜਿਹੜੇ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਡਾਂਗਾਂ ਕਿਵੇਂ ਚੱਲਦੀਆਂ ਦੇਖੋ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜਾ ਕਿ Amritpal Singh ਦੇ ਨਾਲ ਅਪਡੇਟ ਜੁੜੀ ਹੈ। ਪੂਰੇ ਪੰਜਾਬ ਦੇ ਲੋਕਾਂ ਨੂੰ ਆਸ਼ੰਕਾ ਕਿ Amritpal Singh ਦੇ ਨਾਲ ਕੁਝ ਵੱਡਾ ਕਰ ਸਕਦੀ ਹੈ ਪੰਜਾਬ ਦੀ ਸਰਕਾਰ। ਸੁਣੋ।
ਵੱਡੀ ਖਬਰ, ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋ ਗਏ ਨੇ, ਜਿੱਥੇ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਖਿੱਚ ਧੂਹ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਜ਼ਬਰਦਸਤੀ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਰਾਮਪੁਰਾ ਫੂਲ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ ਤੇ ਇਸੇ ਦਰਮਿਆਨ ਕਿਸਾਨਾਂ ਨੂੰ ਚੁੱਕਣ ਦੇ ਲਈ ਉੱਥੇ ਪੁਲਿਸ ਪਹੁੰਚ ਗਈ। ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋ ਗਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਸਾਨਾਂ ਨੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਨੇ ਤੇ ਇਸੇ ਦਰਮਿਆਨ ਪਹਿਲਾਂ ਪੁਲਿਸ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਆਪਣੇ ਬਲ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਖਿੱਚ ਧੂਹ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਧੱਕੇ ਮਾਰੇ ਜਾ ਰਹੇ ਨੇ। ਰਾਮਪੁਰਾ ਫੂਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਰਿਹਾ ਹੈ। ਤਾਂ ਰੌਲਾ ਪੈ ਗਿਆ ਜਦੋਂ ਕਿਸਾਨਾਂ ਦੇ ਨਾਲ ਇਸ ਤਰੀਕੇ ਦੀ ਖਿੱਚ ਧੂਹ ਕੀਤੀ ਗਈ, ਤਾਂ ਜ਼ਬਰਦਸਤੀ ਕਿਸਾਨਾਂ ਨੂੰ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਦੱਸਦੇ ਕਿ ਪੰਜਾਬ ਸਰਕਾਰ ਦੇ ਖਿਲਾਫ ਅੱਜ ਕਿਸਾਨਾਂ ਦੇ ਵੱਲੋਂ ਰਾਮਪੁਰਾ ਦੇ ਮੋੜ ਚੌਂਕ ਦੇ ਵਿੱਚ ਧਰਨਾ ਦਿੱਤਾ।
ਇਹ ਤਾਂ ਰਹੀ ਕਿਸਾਨਾਂ ਦੇ ਨਾਲ ਜੁੜੀ ਖਬਰ, ਜਿਹੜੀ ਕਿ ਸੀਐਮ ਮਾਨ ਸਰਕਾਰ, ਪੰਜਾਬ ਦੀ ਸਰਕਾਰ ਗੁੰਡਾਗਰਦੀ ਦੇ ਉੱਤੇ ਉਤਰ ਆਈ ਹੈ। ਉਹ ਚਾਹੇ ਕਿਸਾਨਾਂ ਨਾਲ ਹੋਵੇ ਤੇ ਚਾਹੇ ਸਾਡੇ ਸਿੰਘਾਂ ਦੇ ਨਾਲ ਹੋਵੇ, ਚਾਹੇ ਪੰਜਾਬ ਦੇ ਆਮ ਲੋਕਾਂ ਦੇ ਨਾਲ ਹੋਵੇ। ਕਿਸਾਨਾਂ ਦਾ ਜਿਹੜਾ ਕੁਝ ਬਰਬਾਦ ਕਰ ਦਿੱਤਾ ਹੈ, ਟਰਾਲੀਆਂ ਤੱਕ ਯਾਨੀ ਪੁਲਿਸ ਔਰ ਇਹਨਾਂ ਦੀ ਸਰਕਾਰ ਆ ਜਿਹੜੀ, ਉਹ ਜਿਹੜੀਆਂ ਕਿਸਾਨਾਂ ਦੀਆਂ ਉੱਥੇ ਟਰਾਲੀਆਂ ਖੜੀਆਂ ਸੀ ਉਹਨਾਂ ਨੂੰ ਵੀ ਵੇਚ ਵੱਟ ਰਹੀ ਹੈ, ਲਿਜਾ ਰਹੀ ਹੈ, ਉਹਨਾਂ ਪਰਾਂ ਸਿੱਟ ਰਹੀ ਹੈ, ਖਤਾਨਾਂ ਦੇ ਵਿੱਚ ਉਹਨਾਂ ਦੀਆਂ ਟਰਾਲੀਆਂ ਸਿੱਟ ਦਿੱਤੀਆਂ ਨੇ। ਤਾਂ ਹੁਣ ਤੁਸੀਂ ਇਹ ਵੇਖੋ, ਕਿਸਾਨਾਂ ਦੇ ਨਾਲ ਜੁੜਿਆ ਜਿਹੜਾ ਹੋ ਰਿਹਾ ਮਾਮਲਾ, ਇਹ ਤਾਂ ਅਕਸਰ ਪਲ ਪਲ ਅਪਡੇਟ ਆ ਰਹੀ ਹੈ। ਔਰ ਦੂਜੀ ਅਪਡੇਟ ਹੈ ਜਿਹੜੀ ਭਾਈ Amritpal Singh ਨੂੰ ਲੈ ਕੇ, ਉਹਨੇ ਬੇਹੱਦ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਡਰਾ ਦਿੱਤਾ ਹੈ। ਕਿਉਂ ਡਰਾ ਦਿੱਤਾ ਹੈ? ਯਾਨੀ Amritpal Singh ਨੂੰ ਅਚਾਨਕ ਪੰਜਾਬ ਦੇ ਮੁੱਖ ਮੰਤਰੀ ਨੇ ਕਿਉਂ ਸੱਦ ਲਿਆ, ਕਿਉਂ ਯਾਨੀ ਇਹ ਅਨੁਮਤੀ ਦਿੱਤੀ ਹੈ ਕਿ ਪੰਜਾਬ ਦੇ ਵਿੱਚ Amritpal Singh ਆਵੇ? ਸੁਣੋ।
ਐਨ ਐਸ ਏ ਖਤਮ ਹੋਈ ਉਹਨਾਂ ਦੀ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਸਾਡੇ ਨਾਲ ਹੀ। ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਭਾਈ Amritpal Singh ਦੀ ਐਨ ਐਸ ਏ ਬਰਕਰਾਰ ਆ, ਪਰ ਉਹਨਾਂ ਦੇ ਸਾਥੀਆਂ ਨੂੰ ਜੋ ਐਨ ਐਸ ਏ ਖਤਮ ਕਰ ਦਿੱਤੀ ਗਈ ਆ, ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ?
ਹਾਂਜੀ, ਦੇਖੋ ਗੱਲ ਏਦਾਂ ਹੈ ਜੀ ਵੀ ਜਿਵੇਂ ਜਿਹੜੀ ਐਨ ਐਸ ਏ ਹੈ, ਜਿਵੇਂ ਦੋ ਹਜ਼ਾਰ ਤੇਈ ਚ ਲੱਗੀ ਸੀ, ਭਾਈ ਗੁਰਮੀਤ ਸਿੰਘ ਬੁੱਕਣਵਾਲਾ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਪ੍ਰਧਾਨ ਮੰਤਰੀ ਬਾਜੇਕੇ, ਇਹਨਾਂ ਦੀ ਗ੍ਰਿਫਤਾਰੀ ਹੈ ਜੀ ਉਹ ਹੋਈ ਸੀ ਅਠਾਰਾਂ ਮਾਰਚ ਦੋ ਹਜ਼ਾਰ ਤੇਈ। ਫਿਰ ਚੌਵੀ ਤੇ ਪਹਿਲੀ ਐਨ ਐਸ ਏ ਸਮਾਪਤ ਹੋਣੀ ਸੀ, ਪਰ ਉਹ ਕੰਟੀਨਿਊ ਕਰ ਦਿੱਤੀ ਗਈ। ਤਾਂ ਇਹਨਾਂ ਤਰੀਕਾਂ ਤੇ ਕੰਟੀਨਿਊ ਹੋਈ ਹੈ ਦੂਜੀ ਵਾਲੀ, ਜਿਹੜੀ ਨਵੀਂ ਲੱਗੀ।
ਹਾਂਜੀ। ਹੂੰ
ਤਾਂ ਉਹ ਫਿਰ ਜਿਹੜੀ ਸਮਾਪਤੀ ਤਰੀਕ ਬਣਦੀ ਸੀ ਉਹਨਾਂ ਦੀ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ।
ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਜੇਲ੍ਹ 'ਚ ਰੱਖ ਨਹੀਂ ਸੀ ਸਕਦੇ, ਕਿਉਂਕਿ ਜੋ ਤੀਜੀ ਵਾਰ ਐਨ ਐਸ ਏ ਨਹੀਂ ਲਾਈ ਗਈ, ਤਾਂ ਉਸਦੇ ਕਾਨੂੰਨ ਦੇ ਅਧੀਨ ਫਿਰ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਲੈ ਕੇ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਡਿਬਰੂਗੜ੍ਹ, ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ।
ਹੂੰ
ਇੱਥੋਂ ਜਿਵੇਂ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਵੀ ਉਹਨਾਂ ਦੀ ਉਨਤਾਲੀ ਨੰਬਰ ਐਫ ਆਈ ਆਰ ਜੋ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਨਾਲ ਰਿਲੇਟਡ ਹੈ, ਉਸ ਦੇ ਵਿੱਚ ਉਹਨਾਂ ਦੀ ਅਰੈਸਟ ਪਾਉਣਗੇ ਜੀ, ਤੇ ਉਸ ਤੋਂ ਬਾਅਦ ਜਿਹੜਾ ਕੇਸ ਹੈ ਅੱਗੇ ਫਰਦਰ ਚੱਲੇਗਾ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਜਿਹੜੀ ਰਵਾਨਗੀ ਹੋਣੀ ਹੈ ਉੱਥੋਂ ਭਾਈ ਕੁਲਵੰਤ ਸਿੰਘ ਰਾਊਕੇ ਦੀ, ਚਾਚਾ ਹਰਜੀਤ ਸਿੰਘ ਜੀ ਦੀ, ਭਾਈ ਅਹ ਗੁਰਿੰਦਰਪਾਲ ਸਿੰਘ ਔਜਲਾ ਉਹਨਾਂ ਦੀ, ਫੇਰ ਜੋ ਮਗਰ ਰਹਿ ਜਾਣਗੇ ਭਾਈ ਵਰਿੰਦਰਪਾਲ ਸਿੰਘ ਫੌਜੀ, ਜਿਨ੍ਹਾਂ ਦੀ ਰਵਾਨਗੀ ਹੋਵੇਗੀ ਛੱਬੀ ਮਾਰਚ ਨੂੰ, ਭਾਈ ਪੱਪਲਪ੍ਰੀਤ ਸਿੰਘ ਦੀ ਦਸ ਅਪ੍ਰੈਲ ਨੂੰ, ਤੇ ਭਾਈ Amritpal Singh ਦੀ ਤੇਈ ਅਪ੍ਰੈਲ ਨੂੰ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਤਾਂ ਉਵੇਂ ਉਵੇਂ ਫਿਰ ਜਿਵੇਂ ਬਾਕੀਆਂ ਦੇ ਲਈ ਸਰਕਾਰ ਨੇ ਕੀਤਾ ਤੇ ਮੈਨੂੰ ਲੱਗਦਾ ਉਵੇਂ ਉਵੇਂ ਸਾਰਿਆਂ ਨੂੰ ਜੋ ਕਾਨੂੰਨ ਦੇ ਅਧੀਨ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ।
Amritpal Singh ਹੋਣੀ ਵੀ ਉੱਥੋਂ ਆ ਰਹੇ ਨੇ ਇੱਥੇ, ਉਹਨਾਂ ਨੂੰ ਵੀ ਲਿਆਂਦਾ ਜਾ ਰਿਹਾ?
ਹਾਂਜੀ, ਦੇਖੋ ਜੀ, ਜੋ ਵੈਸੇ ਹਾਲੇ ਤੱਕ ਲੱਗ ਰਿਹਾ ਵੀ ਭਾਈ Amritpal Singh ਤੇ ਐਨ ਐਸ ਏ ਤੀਜੀ ਵਾਰ ਜੋ ਨਹੀਂ ਲਾਉਣਗੇ ਜੀ, ਹੈ ਜੀ, ਤੇ ਉਹਨਾਂ ਦੀ ਵਾਪਸੀ ਹੋਵੇਗੀ ਇੱਥੇ।
ਹੂੰ
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਭਾਈ Amritpal Singh ਦੀ ਵੀ ਵਾਪਸੀ ਪੰਜਾਬ ਦੇ ਵਿੱਚ ਹੋ ਰਹੀ ਹੈ। ਕਿਉਂ ਹੋ ਰਹੀ ਹੈ? Amritpal Singh ਨੂੰ ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਪੂਰਾ ਵਰਤਾਰਾ ਵਰਤਾ ਦਿੱਤਾ ਹੈ।
ਪੂਰਾ ਖੇਲ ਰਚ ਦਿੱਤਾ ਕਿ Amritpal Singh ਦੇ ਜਿਹੜੇ ਸਾਥੀ ਨੇ ਉਹ ਤਾਂ ਪੰਜਾਬ ਦੇ ਵਿੱਚ ਸੱਤ ਆ ਚੁੱਕੇ ਨੇ, ਤਿੰਨ ਜਿਹੜੇ ਰਹਿ ਗਏ ਨੇ ਉਹ ਵੀ ਬਾਰੀ-ਬਾਰੀ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੇ ਡੇਟ ਬਾਈ ਡੇਟ ਉਹਨਾਂ ਦੇ ਉੱਤੇ ਕੇਸ ਚੱਲਿਆ ਸੀ, ਉਸੇ ਹੀ ਪ੍ਰਕਾਰ ਲੀਗਲ ਤਰੀਕੇ ਦੇ ਨਾਲ ਉਹਨਾਂ ਨੂੰ ਇੱਧਰ ਲਿਆਂਦਾ ਜਾ ਰਿਹਾ। ਅਜਨਾਲੇ ਦੇ ਵਿੱਚ ਯਾਨੀ ਕੋਰਟ ਵਿੱਚ ਪੇਸ਼ ਹੋਣ ਤੋਂ ਬਾਅਦ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਔਰ ਹੁਣ ਅਗਲਾ ਪ੍ਰੋਸੀਜਰ ਭਾਈ Amritpal Singh ਦਾ, ਜਿਹਦੇ ਵਿੱਚ Amritpal Singh ਨੂੰ ਜਾਣ ਬੁੱਝ ਕੇ ਜਾਣ ਬੁੱਝ ਕੇ ਪੰਜਾਬ ਦੀ ਸਰਕਾਰ ਇੱਥੇ ਰੱਖਣਾ ਚਾਹੁੰਦੀ ਆ ਪੰਜਾਬ ਦੇ ਵਿੱਚ। ਕਿਉਂ? ਯਾਨੀ ਰੱਖਣਾ ਨਹੀਂ ਕਹਿ ਸਕਦੇ, ਉਹਦੇ ਨਾਲ ਕੁਝ ਵੱਡਾ ਹੋ ਸਕਦਾ ਹੈ। ਪੰਜਾਬ ਦੇ ਲੋਕਾਂ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਕਹਿ ਰਹੇ ਨੇ ਕਿ Amritpal Singh ਹੀ ਇਕੱਲਾ ਹੀ ਨਹੀਂ, ਬਲਕਿ ਜਿਵੇਂ ਹੁਣ ਕਿਸਾਨਾਂ ਦੇ ਨਾਲ ਕਿਵੇਂ ਇਹਨਾਂ ਨੇ ਚਾਲ ਖੇਡੀ ਹੈ, ਤੁਸੀਂ ਇਸ ਗੱਲ ਤੋਂ ਭਲਕ ਜਿਹੜੀ ਲੱਗ ਚੁੱਕੀ ਹੈ ਸਾਰੇ ਲੋਕਾਂ ਨੂੰ। ਪਹਿਲਾਂ ਡੱਲੇਵਾਲ ਸਾਹਿਬ ਨੂੰ ਔਰ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਔਰ ਚਾਹੇ ਕਿੰਨੇ ਵੀ ਇਹਨਾਂ ਦੇ ਹੋਰ ਆਗੂ ਨੇ ਕਿਸਾਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੀਟਿੰਗ ਦੇ ਜ਼ਰੀਏ ਸੱਦਿਆ ਗਿਆ। ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਔਰ ਦੂਜੇ ਪਾਸੇ ਇੱਕ ਸ਼ੰਭੂ ਬਾਰਡਰ ਤੇ ਪੂਰੀ ਤਰ੍ਹਾਂ ਯਾਨੀ ਇਹਨਾਂ ਨੇ ਇੱਕ ਹਾਹਾਕਾਰ ਮਚਾ ਦਿੱਤੀ, ਪੂਰਾ ਪੰਜਾਬ ਦੀ ਪੁਲਿਸ ਉੱਥੇ ਭੇਜ ਦਿੱਤੀ ਹੈ। ਔਰ ਇੱਕ ਪਾਸੇ ਕਹਿੰਦੇ ਸਾਡੇ ਤਾਂ ਸੈਂਟਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸਾਨਾਂ ਦੀਆਂ ਮੰਗਾਂ ਸੈਂਟਰ ਦੇ ਨਾਲ ਨੇ, ਤੇ ਫਿਰ ਉਹਨਾਂ ਨੂੰ ਪ੍ਰੋਟੈਸਟ ਕਿਉਂ ਨਹੀਂ ਕਰਨ ਦਿੰਦੇ ਬਈ? ਪੰਜਾਬ ਦੀ ਪੁਲਿਸ ਦਿੱਲੀ ਦੇ ਖਨੌਰੀ ਬਾਰਡਰਾਂ ਤੇ ਕੀ ਲੈਣ ਜਾਂਦੀ ਹੈ? ਸੋ ਸਵਾਲ ਬਹੁਤ ਵੱਡੇ ਨੇ, ਜਦੋਂ ਕਿਸਾਨਾਂ ਦੇ ਨਾਲ ਕਰ ਸਕਦੇ ਨੇ। ਇੱਕ ਚਾਲ ਖੇਡੀ ਗਈ ਹੈ, ਮੀਟਿੰਗ ਦੇ ਦੌਰਾਨ ਉਹਨਾਂ ਨੂੰ ਸੱਦਿਆ, ਉੱਥੇ ਹੀ ਉਹਨਾਂ ਦੀ ਅਰੈਸਟ ਪਾ ਲਈ ਹੈ। ਤਾਂ ਹੁਣ ਤੁਸੀਂ ਇਹ ਵੇਖੋ ਵੀ Amritpal Singh ਨੂੰ ਵੀ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ, ਜਾਣ ਬੁੱਝ ਕੇ ਸੱਦਾ ਦਿੱਤਾ ਜਾ ਰਿਹਾ ਮੁੱਖ ਮੰਤਰੀ ਵੱਲੋਂ, ਨਹੀਂ ਤਾਂ ਇਹ ਰੋਕ ਵੀ ਲਾ ਸਕਦੇ ਸੀ। ਸਰਕਾਰ ਪੰਜਾਬ ਦੇ ਅੰਦਰ ਇਹਨਾਂ ਦੀ ਹੈ, ਕਿਉਂਕਿ ਉਹਨਾਂ ਨੇ ਤਾਂ ਆਪਣੇ ਮੂੰਹ ਨਾਲ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਆਉਣ ਨਹੀਂ ਦਿੰਦੇ, ਨਾ ਇਹਨਾਂ ਨੂੰ ਡਿਬਰੂਗੜ੍ਹ ਦੇ ਵਿੱਚੋਂ ਇਹ ਆਉਣ ਦੇਵਾਂਗੇ। ਤਾਂ ਬਹੁਤ ਵੱਡੇ ਸਵਾਲ ਨੇ ਪੰਜਾਬ ਦੇ, ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਸੁਣਦੇ ਹੋ, ਇਹਨਾਂ ਗੱਲਾਂ ਨੂੰ ਪੂਰੇ ਗੌਰ ਦੇ ਨਾਲ ਆਪਣੇ ਜ਼ਿਹਨ ਦੇ ਵਿੱਚ ਬਿਠਾ ਕੇ ਰੱਖਣਾ, ਕਿਉਂਕਿ Amritpal Singh ਨੂੰ ਪੰਜਾਬ ਦੇ ਵਿੱਚੋਂ ਇੱਕ ਹੋਰ ਆਵਾਜ਼ ਉੱਠੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ Amritpal Singh ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।